ਇੱਕ ਐਕਸੀਡੈਂਟ ਹੋਇਆ, ਉਸ ਦੇ ਵਿੱਚ ਡਾਕਟਰ ਦੀ ਦੱਸਿਆ ਜਾ ਰਿਹਾ ਡੈਥ ਹੋ ਗਈ ਹੈ।
ਹਾਂਜੀ, ਮਾਰਨਿੰਗ ਸਵਾ ਕੁ ਨੌ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਐਕਸੀਡੈਂਟ ਸੰਬੰਧੀ, ਜਿਹਦੇ ਵਿੱਚ ਅ, ਗਗਨਦੀਪ ਸਿੰਘ ਜਿਨ੍ਹਾਂ ਦਾ ਨਾਮ ਹੈਗਾ, ਉਹਨਾਂ ਦੀ ਡੈਥ ਹੋਈ ਹੈ ਮਾਰਨਿੰਗ।
ਇਹ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ, ਕਿੱਥੋਂ ਆ ਰਹੇ ਸੀ, ਅ, ਕਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ?
ਇਹ ਵੇਰਕਾ ਕੱਟ ਤੋਂ ਥੋੜ੍ਹਾ ਅੱਗੇ ਫਲਾਈਓਵਰ ਦੇ ਉੱਪਰ ਐਕਸੀਡੈਂਟ ਹੋਇਆ ਜੀ, ਗੱਡੀ ਪਲਟ ਕੇ ਅ, ਮਤਲਬ ਉਹਨਾਂ ਦਾ ਡੈਥ ਹੋ ਗਈ ਜੀ ਮੌਕੇ ਤੇ।
ਕਿੰਨੀਆਂ ਗੱਡੀਆਂ ਦੀ ਟੱਕਰ ਹੋਈ ਹੈ ਜੀ?
ਫਿਲਹਾਲ ਜਿੰਨਾ ਕੁ ਅਸੀਂ ਚੈੱਕ ਕਰ ਪਾਏ ਹਾਂ, ਦੋ ਗੱਡੀਆਂ ਉੱਥੇ ਮੌਕੇ ਤੇ ਸੀਗੀਆਂ। ਗੱਡੀ ਕਿਹਦੇ ਨਾਲ ਹਿੱਟ ਹੋਈ ਹੈ ਜਾਂ ਉਹਦੇ ਬੇਸਿਕ ਰੀਜ਼ਨ ਜੋ ਕਾਰਨ ਸੀਗੇ, ਹਜੇ ਤੱਕ ਕਲੀਅਰ ਹੋ ਨਹੀਂ ਪਾਏ ਸਾਨੂੰ। ਅਸੀਂ ਚੈੱਕ ਕਰ ਰਹੇ ਹਾਂ, verify ਕਰ ਰਹੇ ਹਾਂ।
ਗੱਡੀ ਵਿੱਚ ਇਕੱਲੇ ਸੀਗੇ ਜੀ ਡਾਕਟਰ ਸਾਹਿਬ?
ਹਾਂਜੀ, ਉਹ ਗੱਡੀ 'ਚ ਇਕੱਲੇ ਹੀ ਸੀਗੇ।
ਮੈਮ, ਜਿਹੜੀ ਦੂਜੀ ਗੱਡੀ ਹੈ ਉਹਦੇ 'ਚ ਕੌਣ ਸੀਗੀ? ਉਹਨਾਂ ਦੇ ਵੀ ਸੱਟਾਂ ਲੱਗੀਆਂ?
ਅ, ਦੂਸਰੀ ਗੱਡੀ ਦੇ ਵਿੱਚ ਇੱਕ ਫੈਮਿਲੀ ਸੀਗੀ, ਉਹਨਾਂ ਦਾ ਵੈਸੇ ਤਾਂ ਜਾਨੀ ਨੁਕਸਾਨ ਨਹੀਂ ਹੋਇਆ, ਗੱਡੀ ਹਿੱਟ ਹੋਈ ਹੈ, ਗੱਡੀ ਥੋੜ੍ਹਾ ਡੈਮੇਜ ਹੈ ਉਹਦਾ, ਬਟ ਉਹ ਬਚਾ ਰਹਿ ਗਿਆ ਜੀ ਉਹਨਾਂ ਦਾ।
ਤੇ ਜਿਹੜੇ ਡਾਕਟਰ ਹੈ ਉਹ ਕਿਹੜੀ ਕਾਰ ਦੇ ਵਿੱਚ ਸੀਗੇ ਤੇ ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀ ਉਹਨਾਂ ਨੇ?
ਕਿਹੜਾ ਸੀ ਕਾਰ?
ਕਰੇਟਾ ਗੱਡੀ
ਇਹ ਕਰੇਟਾ ਗੱਡੀ 'ਚ ਸੀਗੇ ਜੀ।
ਜੀ, ਤੇ ਮੈਮ ਆ ਕਿੱਥੋਂ ਰਹੇ ਸੀ, ਇਹਨਾਂ ਨੇ ਜਾਣਾ ਕਿੱਥੇ ਸੀ?
ਇਹ ਇਹਨਾਂ ਦਾ ਚੰਡੀਗੜ੍ਹ ਰੋਡ ਇਹਨਾਂ ਦਾ ਘਰ ਹੈ ਜੀ, ਜੋ ਸਾਨੂੰ ਪਤਾ ਲੱਗਾ ਫਿਲਹਾਲ ਚੰਡੀਗੜ੍ਹ ਤੋਂ ਇਹ ਜਗਰਾਉਂ ਜਾ ਰਹੇ ਸੀਗੇ।
ਅੱਛਾ, ਅ, ਜਗਰਾਉਂ ਤੋਂ ਚੰਡੀਗੜ੍ਹ ਰੋਡ ਜਾ ਰਹੇ ਸੀ?
ਨਹੀਂ, ਇਹ ਚ- ਚੰਡੀਗੜ੍ਹ ਤੋਂ ਆਪਣੇ ਘਰ ਤੋਂ ਜੋ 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 ਉਹਨਾਂ ਦੀ ਫੈਮਿਲੀ ਤੋਂ ਪਤਾ ਚੱਲਿਆ ਹੈ ਵੀ ਆਪਣੇ ਘਰ ਤੋਂ ਚੱਲੇ ਹੋਏ ਸੀਗੇ ਤੇ ਉਹਨਾਂ ਨੇ ਜਗਰਾਉਂ ਜਾਣਾ ਸੀ।
ਚੰਡੀਗੜ੍ਹ ਰੋਡ ਤੋਂ ਹੀ
ਜਗਰਾਉਂ ਜਾਣਾ ਸੀ, ਠੀਕ ਹੈ। ਤੇ ਮੈਮ ਜਿਹੜੀ ਦੂਜੀ ਗੱਡੀ ਸੀਗੀ ਉਹ ਉਹ ਹਿੱਟ ਹੋਈ ਹੈ ਜਾਂ ਇਹਨਾਂ ਦੀ, ਇਹ ਕੁਝ ਪਤਾ ਲੱਗਿਆ?
ਬਸ ਉਹ ਬਾਕੀ ਚੀਜ਼ਾਂ ਅਸੀਂ ਕਲੀਅਰ ਕਰ ਰਹੇ ਹਾਂ ਵੀ ਕਿਵੇਂ ਉੱਥੇ ਉਹਨਾਂ ਦਾ ਐਕਸੀਡੈਂਟ ਹੋਇਆ, ਅਸੀਂ ਉਹ ਚੈੱਕ ਕਰ ਰਹੇ ਹਾਂ।
ਠੀਕ ਹੈ।
ਠੀਕ ਹੈ, ਠੀਕ ਹੈ।
ਇੱਕ ਮਿੰਟ।